ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਜਿਵੇਂ ਮੈਂ ਹੁਣ ਇਕੱਲਾ ਖੜਾ ਨਾ ਬਿਲਕੁਲ ਤੁਹਾਨੂੰ ਪਿੱਛੇ ਸਿਰਫ ਬਿਆਸ ਦਰਿਆ ਦਾ ਪਾਣੀ ਪਾਣੀ ਨਜ਼ਰ ਆ ਰਿਹਾ ਐਵੇਂ ਅੱਜ ਪੰਜਾਬ ਇਕੱਲਾ ਖੜਾ ਸਾਰੇ ਦੇਸ਼ ਦੇ ਨਕਸ਼ੇ ਦੇ ਉੱਤੇ ਕਿਸੇ ਸਟੇਟ ਦੇ ਲੀਡਰਾਂ ਸਰਕਾਰਾਂ ਨੇ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਨਰਿੰਦਰ ਮੋਦੀ ਜੀ ਜਿਹੜੇ ਉਹਨਾਂ ਦਾ ਜਾ ਕੇ ਟਵਿੱਟਰ ਚੈੱਕ ਕਰੋ ਸੋਸ਼ਲ ਮੀਡੀਆ ਹੈਂਡਲ ਚੈੱਕ ਕਰੋ ਹਰ ਇੱਕ ਇੱਕ ਘੰਟੇ ਬਾਅਦ ਕੋਈ ਨਾ ਕੋਈ ਇੰਪੋਰਟੈਂਟ ਨਿਊਜ਼ ਨੂੰ ਉਹ ਉਹਦੇ ਐਕਸ ਦੇ ਉੱਤੇ ਸ਼ੇਅਰ ਕਰਦੇ ਨੇ ਔਰ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਹੋ ਜਾਂਦਾ ਕੋਈ ਐਕਸੀਡੈਂਟ ਹੋ ਗਿਆ ਕੋਈ ਉਹਨਾਂ ਦੀ ਫੋਰਨ ਵਿਜ਼ਿਟ ਹੈ ਜਿਵੇਂ ਹੁਣ ਉਹ ਜਾ ਰਹੇ ਨੇ ਜਪਾਨ ਵਿੱਚ ਨੇ ਮਿੰਟ ਮਿੰਟ ਦੇ ਉੱਤੇ ਉਹਨਾਂ ਦੀ ਸੋਸ਼ਲ ਮੀਡੀਆ ਦੇ ਅਪਡੇਟ ਆਉਂਦੇ ਲੇਕਿਨ ਪੰਜਾਬ ਦੇ ਬਾਰੇ ਇੱਕ ਸ਼ਬਦ ਸਾਡੇ ਦੇਸ਼ ਦੀ ਬੀਜੇਪੀ ਦੀ ਕੇਂਦਰ ਸਰਕਾਰ ਨੇ ਜਾਂ ਪ੍ਰਾਈਮ ਮਿਨਿਸਟਰ ਨੇ ਇਹ ਵੀ ਨਹੀਂ ਮੁਨਾਸਿਬ ਸਮਝਿਆ ਵੀ ਕੁਛ ਨਾ ਕਰੀਏ ਇੱਕ ਟਵੀਟ ਹੀ ਕਰ ਦਈਏ ਔਰ ਉਸ ਟਵੀਟ ਨਾਲ ਅਸੀਂ ਹਮਦਰਦੀ ਪ੍ਰਗਟ ਕਰਦੀਏ ਪੰਜਾਬ ਦੇ ਨਾਲ ਇਹ ਵੀ ਨਹੀਂ ਕੀਤੀ ਗਈ ਔਰ ਦੂਸਰੀ ਸਾਡੀ ਆਪਣੀ ਸਰਕਾਰ ਭਗਵਾਨ ਤੁਮਨ ਦੀ ਸਰਕਾਰ ਪਹਿਲਾਂ ਤਾਂ ਚਲੋ ਤਾਮਿਲਨਾਡੂ ਘੁੰਮਦੇ ਰਹੇ ਹੋ ਇੱਕ ਦਿਨ ਆਏ ਭਗਵਾਨ ਸਿੰਘ ਮਾਨ ਔਰ ਉਹਨੂੰ ਸ਼ਰਮਿੰਦਗੀ ਸੀ ਆਪਣੇ ਅੰਦਰੋਂ ਉਹਨੂੰ ਪਤਾ ਸੀ ਕਿ ਕਿ ਮੈਂ ਇਸ ਗੱਲ ਦੇ ਉੱਤੇ ਮੈਂ ਫੜਿਆ ਗਿਆ ਵਾਂ ਤੇ ਮੈਂ ਇੱਕ ਕਿਸਮ ਦਾ ਮੇਰੇ ਤੋਂ ਗਲਤੀ ਹੋਈ ਹੈ ਪੰਜਾਬ ਦੇ ਪ੍ਰਤੀ ਤੇ ਮੈਂ ਆਣ ਕੇ ਹੁਣ ਇੱਕ ਦਿਖਾਵੇ ਦੇ ਤੌਰ ਤੇ ਆਪਣਾ ਹੈਲੀਕਾਪਟਰ ਤੁਹਾਡੇ ਕੋਲ ਛੱਡ ਗਿਆ ਇੱਕ ਹੈਲੀਕਾਪਟਰ ਪੰਜਾਬ ਦੇ ਹਜ਼ਾਰਾਂ ਕਰੋੜਾ ਰੁਪਏ ਦੇ ਨੁਕਸਾਨ ਦੀ ਪਰਪਾਈ ਕਰ ਸਕਦਾ ਮੇਰੇ ਵੀਰੋ ਕਿੱਥੇ ਨੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸੋਟੀਆ ਜਿਹੜੇ ਰੋਜ਼ ਪੰਜਾਬ ਦੇ ਜਹਾਜ਼ਾਂ ਤੇ ਘੁੰਮਦੇ ਨੇ ਪੰਜਾਬ ਦੇ ਹੈਲੀਕਾਪਟਰ ਦਾ ਦੁਰਉਪਯੋਗ ਕਰਦੇ ਨੇ ਸਾਡੇ ਕਮਾਂਡੋਜ਼ ਦੇ ਦੇ ਘੇਰੇ ਵਿੱਚ ਪੰਜਾਬ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਦੇ ਜਾ ਕੇ ਫਿੱਤੇ ਕੱਟਦੇ ਨੇ ਕਿੱਥੇ ਨੇ ਕੇਜਰੀਵਾਲ ਸਾਹਿਬ ਸੁਪਰੀਮੋ ਆਮ ਆਦਮੀ ਪਾਰਟੀ ਦੇ ਇਹਦਾ ਮਤਲਬ ਇਹ ਪੰਜਾਬ ਕਿਸੇ ਦੇ ਨਕਸ਼ੇ ਤੇ ਨਹੀਂਗਾ ਨਾ ਕੇਂਦਰ ਸਰਕਾਰ ਦੇ ਨਕਸ਼ੇ ਤੇ ਆ ਨਾ ਆਮ ਆਦਮੀ ਪਾਰਟੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ केजरीवाल ਨਾਲ ਉਹਦੇ ਨਕਸ਼ੇ ਤੇ ਆ ਔਰ ਪਿਛਲੇ ਲਗਭਗ ਇੱਕ ਹਫਤੇ ਤੋਂ ਪੰਜਾਬ ਦੇ ਵਿੱਚ ਕਹਿਰ ਮਚਿਆ ਹੋਇਆ ਕਹਿਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਆਪ ਮੁਹਾਰੇ ਲੋਕੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ 7 8 8 8 ਕਿਲੋਮੀਟਰ ਤੇ ਬੰਨ ਆਪ ਟਰੈਕਟਰਾਂ ਨਾਲ ਬੰਨ ਰਹੇ ਨੇ ਗਵਰਨਮੈਂਟ ਦਾ ਕੋਈ ਰੋਲ ਨਹੀਂ ਆ ਉਹਦੇ ਵਿੱਚ ਕਿਵੇਂ ਬੰਨ ਟੁੱਟ ਰਹੇ ਨੇ ਲੋਕੀ ਤਹਾ ਮਾਰ ਰਹੇ ਨੇ ਰੋ ਰਹੇ ਨੇ ਕਿ ਸਾਡੇ ਜੀਨ ਦਾ ਹੁਣ ਕੋਈ ਹੱਜ ਨਹੀਂਗਾ ਲੇਕਿਨ ਪੰਜਾਬ ਦੀ ਕੋਈ ਨਾ ਸਰਕਾਰ ਨਾ ਕੇਂਦਰ ਦੀ ਸਰਕਾਰ ਇਥੋਂ ਤੱਕ ਕਿ ਕਿਤੇ ਕੋਈ ਇੱਕ ਫਾਰਮਲ ਪ੍ਰੈਸ ਰਿਲੀਜ਼ ਵੀ ਨਹੀਂ ਕੀਤੀ ਗਵਰਨਮੈਂਟ ਆਫ ਇੰਡੀਆ ਨੇ ਕਿ ਪੰਜਾਬ ਬਹੁਤ ਤਬਾਈ ਮੱਚੀ ਆ ਪੰਜਾਬ ਸਾਡਾ ਫੂਡ ਬੋਲ ਆ ਪੰਜਾਬ ਚੋਂ ਸਾਨੂੰ ਅਨਾਜ ਦੇਸ਼ ਭਰ ਨੂੰ ਅਨਾਜ ਮਿਲਦਾ ਵਾ ਔਰ ਇਹੋ ਪੰਜਾਬ ਆ ਜਿਨ੍ਹਾਂ ਦੇ ਬਹਾਦਰ ਬੱਚੇ ਤੁਹਾਡੇ ਬਾਰਡਰਾਂ ਦੇ ਉੱਤੇ ਇਸ ਦੇਸ਼ ਦੀ ਅ ਹਫਾਜ਼ਤ ਕਰਦੇ ਨੇ ਜਾਨਾਂ ਗਵਾਉਂਦੇ ਨੇ ਉਹਨਾਂ ਦੀਆਂ ਲਾਸ਼ਾਂ ਪੰਜਾਬ ਚ ਆਉਂਦੀਆਂ ਨੇ ਉਹ ਇਹੋ ਹੀ ਉਹੀ ਪੰਜਾਬ ਹੈ ਜਿਨ੍ਹਾਂ ਨੇ ਆਜ਼ਾਦੀ ਦੇ ਵੇਲੇ ਸ਼ਹੀਦ ਭਗਤ ਸਿੰਘ ਜਿਨ੍ਹਾਂ ਦੇ ਸਿਰਫ ਹੁਣ ਤੁਸੀਂ ਬੁੱਤ ਲਾ ਕੇ ਤੇ ਪੂਜਾ ਕਰਦੇ ਹੋ ਕਰਤਾਰ ਸਿੰਘ ਸਰਾਭਾ ਵਰਗੇ ਔਰ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਆਪਾਂ ਸਿਰਫ ਫਿਲਮਾਂ ਵਾਸਤੇ ਰੱਖਿਆ ਉਹਨਾਂ ਨੂੰ ਲੋਕ ਦਿਖਾਵੇ ਵਾਸਤੇ ਰੱਖਿਆ ਇਹ ਉਹ ਪੰਜਾਬ ਆ ਜਿਨ੍ਹਾਂ ਨੇ 90% ਫਾਂਸੀਆਂ ਦੇ ਰੱਸੇ ਚੁੰਮ ਕੇ ਤੇ ਕਾਲੇ ਪਾਣੀਆਂ ਦੀਆਂ ਜੇਲਾਂ ਕੱਟ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ ਲੇਕਿਨ ਜਦ ਪੰਜਾਬ ਨੂੰ ਲੋੜ ਆ ਦੇਸ਼ ਦੇ ਨਕਸ਼ੇ ਤੇ ਮੇਂਗਾ ਕਿਤੇ ਕੋਈ ਕਿਸੇ ਵੱਲੋਂ ਕੋਈ ਹਫਾਜ਼ ਕੋਈ ਅਮਦਾਗ ਕੋਈ ਕੰਪਨਸੇਸ਼ਨ ਕੋਈ ਵੱਡਾ ਪੈਕੇਜ ਨਾਥਿੰਗ ਜਿਹੜੀਆਂ ਸਟੇਟਾਂ ਚ ਇਲੈਕਸ਼ਨਸ ਹੁੰਦੀਆਂ ਬਿਹਾਰ ਵਰਗੀਆਂ ਉਹਨਾਂ ਨੂੰ ਜਾ ਕੇ ਕੋਈ 80 ਹਜ਼ਾਰ ਕਰੋੜ ਦਾ ਪੈਕੇਜ ਦੇ ਰਿਆ ਕਿਸੇ ਹੋਰ ਸਟੇਟ ਵਿੱਚ ਜਾ ਕੇ ਜਿੱਥੇ ਚੋਣ ਹੈ ਜਿੱਥੇ ਤੁਹਾਨੂੰ ਵੋਟ ਦੀ ਲਾਲਚ ਹੈ ਇਹਦਾ ਮਤਲਬ ਕਿ ਪੰਜਾਬ ਡਸ ਨਾਟ ਐਗਜ਼ਿਸਟ ਇਨ ਐਨੀ ਆਫ ਯੋਰ ਅਕਾਊਂਟਸ ਇਨ ਦ ਕੰਟਰੀ ਇਹ ਸਾਡੀ ਤਰਸਦੀ ਹੈ ਇਹ ਤਾਂ ਸ਼ੁਕਰ ਕਰੋ ਕਿ ਸਾਡੇ ਪੰਜਾਬ ਦੀ ਗੁਰੂਆਂ ਦੀ ਧਰਤੀ ਹੈ ਪੰਜਾਬ ਵਸਦਾ ਗੁਰੂਆਂ ਦੇ ਨਾਮ ਤੇ ਇਹ ਤਾਂ ਸਾਡੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਕਿਰਤ ਕਰੋ ਵੰਡ ਕੇ ਛਕੋ ਸਰਬੱਤ ਦਾ ਭਲਾ ਨਾਰਾ ਉਹਨਾਂ ਨੇ ਦਿੱਤਾ ਤੇ ਪੰਜਾਬ ਦੇ ਸਾਰੇ ਵਰਗਾਂ ਦੇ ਲੋਕਾਂ ਨੇ ਸ਼ਹਿਰਾਂ ਤੋਂ ਲੈ ਕੇ ਪਿੰਡਾਂ ਤੋਂ ਲੈ ਕੇ ਸਾਰੀਆਂ ਧਰਮਾਂ ਜਾਤਾਂ ਦੇ ਲੋਕਾਂ ਨੇ ਸਾਰੀਆਂ ਸੰਸਥਾਵਾਂ ਨੇ ਸਾਰੀਆਂ ਕਿਸਾਨ ਜੱਥੇਬੰਦੀਆਂ ਨੇ ਅੱਪ ਹੀ ਪ੍ਰਣ ਕਰ ਲਿਆ ਕਿ ਅਸੀਂ ਆਪਣੇ ਪੰਜਾਬ ਦੇ ਲੋਕਾਂ ਦੀ ਸਹਾਇਤਾ ਕਰਨੀ ਆ ਜਿਹੜਾ ਜਿੰਨਾ ਜਿੰਨਾ ਜਿੱਥੇ ਜਿੱਥੇ ਜੋਗਾ ਸੀਗਾ ਕਿਸੇ ਨੇ ਪਸ਼ੂਆਂ ਦੇ ਵਾਸਤੇ ਚਾਰਾ ਦਿੱਤਾ ਕਿਸੇ ਨੇ ਆਚਾਰ ਦੇ ਦਿੱਤਾ ਕਿਸੇ ਨੇ ਪਸ਼ੂਆਂ ਦੇ ਵਾਸਤੇ ਕੋਈ ਹੋਰ ਪ੍ਰਬੰਧ ਕਰਤਾ ਫੀਡ ਦੇ ਦਿੱਤੀ ਕਿਸੇ ਨੇ ਰਾਸ਼ਨ ਦੇ ਦਿੱਤਾ ਕਿਸੇ ਨੇ ਗਰੀਬਾਂ ਦੇ ਘਰ ਜਾ ਕੇ ਸਹਾਇਤਾ ਕਰ ਦਿੱਤੀ ਕਿਸੇ ਨੇ ਕੈਸ਼ ਦੇ ਦਿੱਤਾ ਗਵਰਨਮੈਂਟ ਦੀ ਦਾ ਇਹਦੇ ਕੋਈ ਯੋਗਦਾਨ ਨਹੀਂ ਨਾ ਕੇਂਦਰ ਸਰਕਾਰ ਦੀ ਦਾ ਕੋਈ ਯੋਗਦਾਨ ਆ ਤੇ ਨਾ ਪੰਜਾਬ ਦੀ ਸਰਕਾਰ ਦਾ ਮੈਂ ਹੁਣੇ ਮਗਰਲੇ ਪਿੰਡ ਮੈਂ ਇਸ ਵੇਲੇ ਤੁਸੀਂ ਬੰਦ ਦੇ ਉੱਤੇ ਖੜਾ ਮੈਂ ਮੰਡ ਸੰਗੋਜਲੇ ਗਿਆ ਸਾਡੇ ਇਲਾਕੇ ਦਾ ਪਿੰਡ ਆ ਥਾਲੀਬਾੜ ਵੇਟ ਜਾ ਕੇ ਮੈਂ ਹੁਣੇ ਸਮਾਨ ਥੋੜਾ ਵੰਡ ਕੇ ਆਇਆ ਇਸ ਤੋਂ ਬਾਅਦ ਮੈਂ ਢਿਲਵਾ ਜਾਣਾ ਜਿੱਥੇ ਤੁਸੀਂ ਟੁੱਟ ਰਹੀ ਆ ਔਰ ਉੱਥੇ ਦੇ ਨੌਜਵਾਨ ਤੇ ਢਿਲਵਾ ਦੇ ਸਾਰੇ ਆਪੇ ਹੀ ਆਪ ਮੁਹਾਰੇ ਉਹ ਤੁਸੀਂ ਨੂੰ ਰਿਪੇਅਰ ਕਰਨ ਵਿੱਚ ਆਪੇ ਹੀ ਲੱਗ ਗਏ ਨੇ ਔਰ ਸਾਰਾ ਸਮਾਜ ਉਹਨਾਂ ਨਾਲ ਜੁਟ ਗਿਆ ਬੇ ਮੈਂ ਉੱਥੇ ਜਾ ਰਿਹਾ ਵਾ ਔਰ ਕੱਲ ਉਸ ਤੋਂ ਪਹਿਲਾਂ ਜਿਹੜੇ ਮੈਂ ਪਿੰਡਾਂ ਚ ਮੰਡ ਤਲਵੰਡੀ ਕੂਕਾ ਮੰਡੇ ਇਬਰਾਹਿਮਵਾਲ ਅਤੇ ਹੋਰ ਨਾ ਪਿੰਡਾਂ ਜਾ ਕੇ ਆਪਣਾ ਆਪਣਾ ਜਿੰਨਾ ਜਿਹੜਾ ਕੋਈ ਸਹਿਯੋਗ ਪਾ ਸਕਦਾ ਸਾਰੇ ਪਾਈ ਜਾਂਦੇ ਨੇ ਪਰ ਗਵਰਨਮੈਂਟ ਕਿਤੇ ਨਹੀਂ ਹੈ ਗਵਰਨਮੈਂਟ ਇਜ਼ ਕੰਪਲੀਟਲੀ ਐਬਸੈਂਟ ਇਟ ਸ਼ੋਜ਼ ਕਿ ਪੰਜਾਬ ਜਿਹੜਾ ਵਾ ਉਹ ਇਸ ਇਹਨਾਂ ਦੀ ਨਿਗਾਹ ਦੇ ਵਿੱਚ ਪੰਜਾਬ ਦੀ ਕੋਈ ਵੈਲਿਊ ਨਹੀਂ ਗਈ ਔਰ ਇੱਕ ਮੈਂ ਟਵਿੱਟਰ ਦੇ ਉੱਤੇ ਦੇਖ ਰਿਹਾ ਸੀ ਪਲਵਾਈ ਸਨਾ ਕੋਈ ਬਹੁਤ ਅੱਛੇ ਕੋਈ ਹੋਣਹਾਰ ਆ ਸੋਸ਼ਲ ਮੀਡੀਆ ਯੂਜ਼ਰ ਆ ਤੁਸੀਂ ਵੀ ਦੇਖ ਸਕਦੇ ਹੋ ਐਕਸ ਤੇ ਜਾ ਕੇ ਪਲਵਾਈ ਸਨਾ ਉਹਨਾਂ ਨੇ ਲਿਖਿਆ ਵਾ ਕਿ ਅੱਜ ਪੰਜਾਬ ਦੇ ਵਿੱਚ ਐਡਾ ਭਾਰੀ ਨੁਕਸਾਨ ਹੋ ਗਿਆ ਕੋਲੋਸਲ ਲਾਸ ਆਫ ਕrops ਆਫ ਲਾਈਫਸਟਾਕ ਆਫ ਪ੍ਰੋਪਰਟੀ ਇਨਫਰਾਸਟ੍ਰਕਚਰ ਕਹਿੰਦੀ ਪੰਜਾਬ ਦੇ ਵਿੱਚ ਕਿਸੇ ਕੇਂਦਰ ਦੀ ਸਰਕਾਰ ਦਾ ਕੋਈ ਧਿਆਨ ਨਹੀਂਗਾ ਤੇ ਫਿਰ ਪੰਜਾਬ ਦੇ ਲੋਕਾਂ ਕੋਲੋਂ ਤੁਸੀਂ ਕਿਸਾਨਾਂ ਕੋਲੋਂ ਟੈਕਸ ਕਿਉਂ ਮੰਗਦੇ ਹੋ ਜੇ ਸਾਡੀ ਲੋੜਵੈਲੇ ਪਦਤ ਹੀ ਨਹੀਂ ਕਰਨੇ ਸਾਡੇ ਕਿਸੇ ਦੇ ਕੰਮ ਹੀ ਨਹੀਂ ਆਉਣਾ ਸਾਡੇ ਦੁੱਖ ਵਿੱਚ ਤੁਸੀਂ ਭਾਈਵਾਲ ਹੀ ਨਹੀਂ ਬਣਨਾ ਬੀਜੇਪੀ ਦੀ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਤੇ ਆਪਣੀ ਜਿਹੜੀ ਪੰਜਾਬ ਦੀ ਸਰਕਾਰ ਤੇ ਲੋਕਾਂ ਤੋਂ ਤੁਸੀਂ ਟੈਕਸ ਕਿਉਂ ਲੈਨੇ ਹੋ ਟੈਕਸ ਦਾ ਤੁਸੀਂ ਸਾਬਣ ਤੇਲ ਛੋਟੀਆਂ ਛੋਟੀਆਂ ਚੀਜ਼ਾਂ ਡੀਜ਼ਲ ਪੈਟਰੋਲ ਕੋਈ ਮਸ਼ੀਨਰੀ ਲੈਨੇ ਆ ਮੇਰੇ ਖਿਆਲ 28 28% ਜੀਐਸਟੀ ਕਲੈਕਟ ਕੀਤਾ ਜਾਂਦਾ ਸਾਡੇ ਸਾਰੇ ਪੰਜਾਬ ਦੇ ਲੋਕਾਂ ਦੇ ਕੋਲੋਂ ਇੱਥੇ ਟੈਕਸ ਕਾਦੇ ਵਾਸਤੇ ਰੱਖਿਆ ਹੁੰਦਾ ਟੈਕਸ ਰੱਖਿਆ ਹੁੰਦਾ ਇਸ ਤਰ੍ਹਾਂ ਦੀਆਂ ਜਦੋਂ ਕੋਈ ਕੋਈ ਨਾਜ਼ੁਕ ਹਾਲਾਤ ਬਣ ਜਾਣ ਕੋਈ ਪੰਜਾਬ ਡੁੱਬ ਜਵੇ ਆਦਾ ਕੁਛ ਵੀ ਨਹੀਂ ਪਾਣੀ ਜੋ ਇਸ ਵਕਤ ਜੋ ਇਸ ਵਕਤ ਸਤਲੁਜ ਤੇ ਬਿਆਸ ਰਿਆਵਾਂ ਦਾ ਜਿੱਥੇ ਸੁਮੇਲ ਹੁੰਦਾ ਸੁਲਤਾਨਪੁਰ ਤੇ ਗੁਰਦਾਸਪੁਰ ਤੇ ਫਿਰੋਜ਼ਪੁਰ ਤੇ ਜਿਹੜਾ ਤੁਹਾਡੇ ਮਾਲਵੇ ਦੇ ਇਲਾਕੇ ਆਦੇ ਉੱਥੇ ਹਾਲਤ ਦੇਖੋ ਤੁਸੀਂ ਲੋਕਾਂ ਦੀ ਕੀ ਹੈ ਲੇਕਿਨ ਸਾਡੀ ਕਿਸੇ ਨੇ ਬਾਹ ਨਹੀਂ ਫੜੀ ਇਸ ਗੱਲ ਦਾ ਮੈਨੂੰ ਦੁੱਖ ਤੇ ਅਫਸੋਸ ਤੇ ਰੰਜ ਸਿਗਾ ਇਹੀ ਮੈਂ ਤੁਹਾਡੇ ਨਾਲ ਵਿਚਾਰ ਕਰਨੇ ਸੀਗੇ ਫਿਰ ਸਾਡੇ ਤੋਂ ਕੋਈ ਉਮੀਦ ਨਾ ਰੱਖਿਓ ਇਸ ਗੱਲ ਦੀ ਉਦਾਂ ਤੁਸੀਂ ਕਹਿੰਨੇ ਪੰਜਾਬ ਦੇ ਬਹਾਦਰ ਕਿਸਾਨ ਅਨਾਜ ਦਾ ਭੰਡਾਰ ਭਰਦੇ ਜੀ ਦੇਸ਼ ਦੀਆਂ ਖੇਡਾਂ ਵਿੱਚ ਸਾਂ ਲੈਂਦੇ ਨੇ ਜੀ ਡਿਫੈਂਸ ਫੋਰਸਸ ਵਿੱਚ ਜੰਦ ਦੇ ਨੇ ਜੀ ਆਜ਼ਾਦੀ ਚ ਲੜਾਈ ਲੜੀ ਪਰ ਅੱਜ ਪੰਜਾਬ ਨੂੰ ਤੁਹਾਡੀ ਲੋੜ ਸੀ ਨਾ ਪ੍ਰਾਈਮ ਮਿਨਿਸਟਰ ਸਾਹਿਬ ਖੱਥ ਜੋੜ ਕੇ ਬੇਨਤੀ ਆ ਕਿ ਇੱਕ ਟਵੀਟ ਹੀ ਕਰ ਦਿਓ ਇੱਕ ਪੋਸਟ ਹੀ ਪਾ ਦਿਓ ਕੋ ਲੋਕਾਂ ਨੂੰ ਠਾਰਸ ਮਿਲ ਜੂਗਾ ਕਿ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਪੰਜਾਬ ਨਜ਼ਰ ਆ ਰਿਹਾ ਵਾ ਕੇਜਰੀਵਾਲ ਸਾਹਿਬ ਤੁਸੀਂ ਬੈਠੇ ਰੋਜ਼ ਟਵਿੱਟਰ ਦੇ ਉੱਤੇ ਹੀ ਹੋ ਛੋਟੇ ਛੋਟੇ ਗੱਲ ਤੇ 15-15 ਮਿੰਟ ਬਾਅਦ ਤੁਸੀਂ ਟਵੀਟ ਕਰਦੇ ਹੋ ਦੂਜਿਆਂ ਦੀ ਨਿਖੇਧੀ ਕਰਦੇ ਹੋ ਕਦੀ ਹਮਨੇ ਇਹ ਡਰਗ ਮਾਫੀਆ ਪਕੜ ਲਿਆ ਇਹ ਪਕੜ ਲਿਆ ਪਰ ਅੱਜ ਤੁਹਾਨੂੰ ਪੰਜਾਬ ਦੀ ਹੜਾਂ ਦੀ ਤਸਵੀਰ ਤੁਸੀਂ ਇੱਕ ਸਾਂਝੀ ਵੀ ਨਹੀਂ ਕੀਤੀ ਇੱਕ ਸ਼ਬਦ ਵੀ ਨਹੀਂ ਬੋਲਿਆ ਤੁਹਾਡਾ ਰਗਬ ਚੱਡਾ ਜਿਹੜਾ ਚੈਟ ਜੀਪੀਡੀ ਦੇ ਡਿਸਕਸ਼ਨ ਕਰਨਾ ਚਾਹੁੰਦਾ ਵਾ ਉੱਥੇ 에ਅਰਪੋਰਟਾਂ ਦੇ ਮਹਿੰਗਾ ਕਿਉਂ ਸਮਾਨ ਮਿਲਦਾ ਵਾ ਰਾਜ ਸਭਾ ਤੇ ਡਿਸਕਸ਼ਨ ਕਰਨਾ ਚਾਹੁੰਦਾ ਕੱਲ ਪੰਜਾਬ ਆਇਆ ਕਿਸੇ ਨੇ ਮਜ਼ਾਕ ਲਿਖਿਆ ਕਿ ਸਾਡੇ ਲਈ 500 ਐਮਐ ਲੱਸੀ ਲੈ ਕੇ ਆਇਆ ਇਹ ਪੰਜਾਬ ਤੇ ਪੰਜਾਬੀਆਂ ਦੀ ਤੇ ਕਿਸਾਨਾਂ ਤੇ ਸਿੱਖਾਂ ਦੀ ਕੀਮਤ ਤੁਹਾਡੀ ਸਾਰਿਆਂ ਦੀ ਨਿਗਾ ਦੇ ਵਿੱਚ ਆ ਇਹ ਮੇਰਾ ਫਰਜ਼ ਬਣਦਾ ਸੀਗਾ ਮੈਨੂੰ ਗਿਲਾ ਤੇ ਮੈਨੂੰ ਗੁੱਸਾ ਵਾ ਕੀ ਸਾਡੇ ਪੰਜਾਬ ਦੀ ਬਰਬਾਦੀ ਹੋ ਰਹੀ ਆ ਔਰ ਇਹ ਜਿਹੜਾ ਲਾਸ ਆ ਇਹ ਕੁਛ ਲੱਖ ਏਕੜ ਦਾ ਵਾ ਘਰਾਂ ਦਾ ਵਾ ਪਤਾ ਨਹੀਂ ਕਿੰਨੇ ਪਸ਼ੂਆਂ ਦਾ ਵਾ ਔਰ ਇਹਨੂੰ ਕੈਲਕੂਲੇਟ ਕਰਾਂਗੇ ਤੇ ਕਈ ਹਜ਼ਾਰ ਕਰੋੜ ਦਾ ਹਜ਼ਾਰਾਂ ਕਰੋੜਾਂ ਦਾ ਲਾਸ ਆ ਤੇ ਸਾਨੂੰ ਦੇਣਗੇ ਮੁਆਵਜ਼ਾ 6800 ਰੁਪਏ ਕਿੱਲਾ ਉਹ ਵੀ ਪੱਖਪਾਤ ਨਾਲ ਇਹ ਕਾਂਗਰਸੀ ਇਹਨੂੰ ਛੱਡਦੇ ਹੋ ਇਕਾਲੀ ਇਹਨੂੰ ਛੱਡਦੇ ਇਹ ਸਾਨੂੰ ਵੋਟਾਂ ਨਹੀਂ ਪਾਉਂਦਾ ਇਹ ਸਾਡੇ ਸਰਪੰਚ ਪਟਾ ਨਹੀਂ ਪਾਉਂਦਾ ਇਹ ਸਾਡੇ ਥੱਲੇ ਨਹੀਂ ਲੱਗਦਾ ਅਸੀਂ ਤਾਂ ਆਪਣੇ ਬੰਦਿਆਂ ਨੂੰ 6800 ਰੁਪਏ ਦੇਵਾਂਗੇ ਐਵੇਂ ਇੱਕ ਕੋਝਾ ਮਜ਼ਾਕ ਬਣਾ ਕੇ ਰੱਖਿਆ ਹੋਇਆ ਵਾ ਅਗਰ ਦੇਣਾ ਵਾ ਤੇ ਫਿਰ ਜਿੰਨਾ ਲਾਸ ਆਫ ਕ੍ਰੋਪਸ ਅਗਰ ਚੋਨਾ ਮਾ ਤੋ 80000 ਰੁਪਏ ਕਿੱਲੇ ਦਾ ਅਗਰ ਕਮਾ ਦੇ ਆ ਤੇ ਫਿਰ ਉਹ ਲੱਖ ਰੁਪਏ ਤੋਂ ਉੱਤੇ ਕਿੱਲੇ ਦਾ ਤੇ ਜਿਹੜਾ ਪਸ਼ੂਆਂ ਦਾ ਕੀਮਤ ਆ ਲੱਖ ਲੱਖ ਡੇਡ ਡੇ 2 2 ਲੱਖ ਦੇ ਕੀਮਤੀ ਪਸ਼ੂ ਨੇ ਇਹ ਸਾਰਾ ਕੰਪਨਸੇਟ ਕੀਤਾ ਜਾਣਾ ਤੇ ਇਹਦਾ ਪਰ ਸਭ ਤੋਂ ਇੰਪੋਰਟੈਂਟ ਗੱਲ ਇਹ ਆ ਗੱਲ ਇਹ ਨਹੀਂ ਹੁੰਦੀ ਪੈਸੇ ਦੀ ਗੱਲ ਇਹ ਆ ਕਿ ਕੀ ਅਸੀਂ ਕਿਸੇ ਦੇ ਵਿਚਾਰਾ ਦੇ ਵਿੱਚ ਹਾਂ ਕੀ ਪੰਜਾਬ ਦੇਸ਼ ਦੀ ਸਰਕਾਰ ਤੇ ਆ ਆਮ ਆਦਮੀ ਦੇ ਕੇਜਰੀਵਾਲ ਦੇ ਨਕਸ਼ੇ ਦੇ ਉੱਤੇ ਪੰਜਾਬ ਐਗਜ਼ਿਸਟ ਕਰਦਾ ਮੇਰਾ ਤਾਂ ਸਵਾਲ ਸਿਰਫ ਇੰਨਾ ਤੁਹਾਡੇ ਨਾਲ ਗੱਲ ਕਰਨੀ ਸੀ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ بارش ਵੀ ਬਹੁਤ ਪੈਣ ਲੱਗੀ ਪਰ ਚਲੋ ਕੋਈ ਗੱਲ ਨਹੀਂ ਜਿੱਥੇ ਲੋਕਾਂ ਦਾ ਇੰਨਾ ਭਾਰੀ ਨੁਕਸਾਨ ਹੋਇਆ ਆਪਾਂ ਥੋੜਾ ਬਹੁਤ بارش ਵੀ ਚੱਲ ਸਕਦੇ ਆ ਸਾਰੇ ਮਿਲ ਕੇ ਮੈਂ ਜਿੰਨੇ ਜੋਗਾ ਵਾਂ ਜਿੱਥੇ ਵੀ ਅਸੀਂ ਮਦਦ ਕਰ ਸਕਦੇ ਆ ਮੈਂ ਕਰਨ ਦਾ ਆਪਣਾ ਪੁਰਾਲਾ ਕਰ ਰਿਹਾ ਕਿਉਂਕਿ ਸਾਨੂੰ ਗੁਰੂ ਸਾਹਿਬ ਸਾਡੇ ਇਹੀ ਸਿਖਾ ਕੇ ਗਏ ਆ ਕਿ ਸਰਬੱਤ ਦਾ ਭਲਾ ਉਸੇ ਨਾਰੇ ਨਾਲ ਪੰਜਾਬ ਜਿੰਦਾ ਵਾ ਤੁਹਾਡਾ ਸਾਰਿਆਂ ਦਾ ਜੁੜਨ ਲਈ ਬਹੁਤ ਬਹੁਤ ਧੰਨਵਾਦ ਵਾ Fate. Fate.